ਲੋ ਵੀਰੇ, ਆਹ ਵੱਢ ਰਹੀ ਆ ਮਸ਼ੀਨ। ਕਹਿੰਦੇ ਕਾਮਯਾਬ ਨਹੀਂ ਹੈਗੀ। ਭਰਾਵੋ, ਕਾਮਯਾਬ ਕਿਉਂ ਨਹੀਂ? ਚਲਾਉਣ ਵਾਲਾ ਚਾਹੀਦਾ। ਆਪਾਂ ਵੀ ਹਰਾ ਵੱਢਦੇ ਆ ਇਹਦੇ ਨਾਲ ਤੇ ਆਪਣਾ ਤੇ ਕੰਮ ਰੱਖਿਆ ਹੈਗਾ। ਤੇ ਆ ਦੇਖ, ਆ ਜਾਂਦਾ ਵੱਢਦਾ। ਕੋਈ ਐਡਿਟ ਨਹੀਂ ਵੀਡੀਓ ਕਰੀ, ਕੁਝ ਨਹੀਂ ਕਰਿਆ। ਆਹ ਦੇਖੋ, ਸਫਾਈ ਵੀ ਦੇਖ ਸਕਦੇ ਆ, ਕਹਿ ਰਿਹਾ ਦੇਖ ਜਾਂਦਾ। ਕਾਮਯਾਬ ਆ ਕਿਉਂ ਨਹੀਂ? ਪਰ ਕਿਸੇ ਚੀਜ਼ ਨੂੰ ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਮੈਂ ਲੈ ਕੇ ਆਇਆ ਸੀ ਵੀਰੇ, ਮੈਂ ਘੱਟੋ ਘੱਟ ਹਫਤਾ ਦਸ ਦਿਨ ਮੈਂ ਇਹਦੀ ਵੀਡੀਓ ਨਹੀਂ ਪਾਈ ਸੀਗੀ, ਪੰਦਰਾਂ ਵੀਹ ਦਿਨ ਪੰਦਰਾਂ ਵੀਹ ਦਿਨ ਵੀਡੀਓ ਨਹੀਂ ਪਾਈ। ਮੈਂ ਕਿਹਾ ਪਹਿਲਾਂ ਖੁਦ ਚਲਾ ਕੇ ਦੇਖੂੰਗਾ, ਜੇ ਕਾਮਯਾਬ ਹੋਈ ਫੇਰ ਪਾਵਾਂਗੇ। ਤੇ ਜਦੋਂ ਕਾਮਯਾਬ ਹੋਈ ਫੇਰ ਵੀਡੀਓ ਪਾਉਣ ਲੱਗਿਆ ਸੀਗਾ। ਆ ਆ ਜਾਂਦਾ ਵੱਢਦਾ ਤੁਰਿਆ, ਦੇਖੋ। ਇਸੇ ਕਰਕੇ ਜਿਹੜੀ ਆਪਾਂ ਚੀਜ਼ ਬਣਾ ਇੱਕ ਇੱਕ ਵਾਰ ਵੀਡੀਓ ਬਣਾ ਕੇ ਪਾ ਦਿੱਤੀ, ਉਹ ਸਮਝ ਕਾਮਯਾਬ ਆ ਬਾਈ। ਤੇ ਕਿਉਂਕਿ ਆਪਾਂ ਕਿਹੜਾ ਕਿਸੇ ਤੋਂ ਲੈਣਾ, ਕਿਸੇ ਤੋਂ ਕੁਛ ਦੇਣਾ ਆਪਾਂ ਨਾ ਕਿਸੇ ਦਾ, ਹਨਾ। ਜੇ ਕਾਮਯਾਬ ਹੈਗੀ ਆ, ਚਲੋ ਕਿਸੇ ਵੀਰ ਨੂੰ ਹੋਰ ਨੂੰ ਕਿਸੇ ਹੰਦਾ ਲੱਗ ਜੂ, ਹਨਾ, ਕਿਸੇ ਨੂੰ ਨਾ, ਤੇ ਕਿਸੇ ਨੂੰ ਹੋਰ ਵਿੱਚ ਵਿਚਾਰਾ ਮਤਲਬ ਜਿਹੜਾ ਮੱਝਾਂ ਮੁੱਝਾਂ ਰੱਖਦਾ ਵੀਰ ਹੈ ਨਾ, ਉਹਨੂੰ ਚੱਲ ਸੌਖਾ ਹੋ ਜਾਊਗਾ, ਹੋਰ ਕੁਝ ਨਹੀਂ। ਮੈਨੂੰ ਕਿਹੜਾ ਕੰਪਨੀ ਨੇ ਕੋਈ ਕਮਿਸ਼ਨ ਕਰਿਆ ਮੇਰੇ ਨਾਲ, ਹਨਾ, ਜਾਂ ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦਾ ਨਾ। ਤਾਂ ਕਰਕੇ ਆਪਾਂ ਸਿਰਫ ਇੱਕ ਵੀਡੀਓ ਬਣਾ ਕੇ ਪਾਈ ਤੇ ਉਹ ਵੱਢ ਰਿਹਾ ਹਰਾ। ਹੁਣ ਜੋ ਵੀ ਵੱਢ ਰਿਹਾਂਗੇ ਇਹਦੇ ਨਾਲ ਬਈ, ਮੱਖਣ, ਘਾਹ, ਬਰਸੀਨ ਕੁਝ ਵੀ ਨਹੀਂ, ਕੁਝ ਵੀ ਨਹੀਂ ਛੱਡਦਾ। ਮੂੰਹ ਵੱਢਣ ਵਾਲਾ ਬੰਦਾ ਚਾਹੀਦਾ ਗਾ। ਨਾਲ ਦੇਖੋ ਲਾਈਨ ਬਣਾਉਂਦਾ ਜਾਂਦਾ, ਕੋਈ ਖਿਲਾਰੇ ਨਹੀਂ ਪਾਉਂਦਾ, ਦੇਖ ਸਕਦੇ ਹੋ। ਕਈ ਮੇਰੇ ਪਹਿਲਾਂ ਤਾਂ ਕਹਿੰਦੇ ਤੇ ਇਹ ਬਈ ਵਿਊ ਲੈਣ ਦਾ ਮਾਰਾ ਮੱਝਾਂ ਦੀ ਵੀਡੀਓ ਪਾਉਂਦਾ, ਮੱਝਾਂ ਦੇ ਵਿੱਚ ਕੁਝ ਨਹੀਂ ਬਚਦਾ, ਮੱਝਾਂ ਚੋਂ ਵੀ ਬਚਿਆਗਾ ਬਈ। ਤੇ ਕਈ ਮੇਰੇ ਵੀਰ ਕਹਿੰਦੇ ਇਹ ਤਾਂ ਉਹੀ ਬੇਕਾਰ ਚੀਜ਼ ਆ, ਹਨਾ, ਉਹੀ ਵੀਡੀਓ ਕਰਦਾ ਫਿਰਦਾ। ਤੇ ਇਹ ਵੀ ਕਾਮਯਾਬ ਚੀਜ਼ ਪੂਰੀ ਆ। ਤੇ ਉਸ ਤੋਂ ਬਾਅਦ ਇੱਕ ਆਪਾਂ ਮਸ਼ੀਨ ਲੈ ਕੇ ਆਏ ਧਾਰਾਂ ਚੋਣ ਵਾਲੀ ਮੱਝਾਂ ਵਾਲੀ, ਤੇ ਉਹ ਵੀ ਕਾਮਯਾਬ ਆ ਬਾਈ, ਕਿਉਂਕਿ ਉਹਨੂੰ ਮਹੀਨਾ ਹੋ ਗਿਆ ਆਪਾਂ ਨੂੰ ਲਿਆਤੀ, ਕਾਫੀ ਟਾਈਮ ਹੋ ਗਿਆ ਲਿਆਤੀ ਨੂੰ, ਤੇ ਆਪਾਂ ਕਦੇ ਵੀਡੀਓ ਬਣਾ ਕੇ ਪਾਈ ਨਹੀਂ, ਤੇ ਆਪਾਂ ਹੁਣ ਉਹਦੀ ਪਾਵਾਂਗੇ। ਤੇ ਇਹ ਚੀਜ਼ ਦਾ ਪੂਰੀ ਕਾਮਯਾਬ ਆ। ਦੇਖੋ, ਆਹ ਆਉਂਦਾ ਵੱਢਦਾ ਤੁਰਿਆ, ਐ ਲੰਮੀ ਫਾਂਟ ਤੋਰਦਾ ਜਾਂਦਾਗਾ, ਉਰਾਂ ਤੋਂ ਜਾਂਦਾ ਪਰਾਂ ਨੂੰ ਜਾਊਗਾ। ਹੁਣ ਦੇਖੋ, ਆ ਗਿਆ ਉਰਾਂ। ਲੈ ਬਈ, ਬਸ ਐਂ ਕਰਨਾ, ਮਿੰਟ 'ਚ ਮਿੰਟ 'ਚ ਫਾਂਟ ਲਾ ਕੇ ਮੁੜ ਆਉਂਦਾ ਬੰਦਾ, ਨਾ ਲੱਤਾਂ ਦੁਖਣ ਨਾ ਕੁਝ ਹੋਰ ਦੁਖੇ। ਤੇ ਕਿਉਂਕਿ ਵੀਰੇ ਇੰਨੇ ਪਸ਼ੂਆਂ ਦਾ ਹਰਾ ਵੱਢਣਾ ਹੀ ਬਹੁਤ ਔਖਾ ਹੁੰਦਾ, ਫਿਰ ਉਸ ਤੋਂ ਬਾਅਦ ਲੱਦਣਾ, ਉਹ ਲੱਦਣ ਦੀ ਫਿਕਰ ਹੋ ਜਾਂਦੀ ਆ। ਤੇ ਪੰਜ ਦਸ ਪੰਦਰਾਂ ਮਿੰਟ ਦੇ ਵਿੱਚ, ਦਸ ਦਸ ਪੰਦਰਾਂ ਮਿੰਟ ਦੇ ਵਿੱਚ ਹਰਾ ਵੱਢ ਕੇ ਅੱਧੇ ਘੰਟੇ ਪੌਣੇ ਘੰਟੇ 'ਚ ਬੰਦਾ ਘਰੇ ਮੁੜ ਜਾਂਦਾ। ਕਿਤੇ ਅੱਧੇ ਪੌਣੇ ਘੰਟੇ ਘੰਟੇ 'ਚ ਹਰਾ ਵੱਢਿਆ ਜਾਂਦਾ ਸੀ ਪਹਿਲਾਂ, ਹੁਣ ਘੰਟੇ 'ਚ ਐਨ ਪੂਰਾ ਹਰਾ ਵੱਢ ਕੇ ਬੰਦਾ ਘਰੇ ਮੁੜ ਜਾਂਦਾ ਲੱਦ ਲੁੱਦ ਕੇ ਇੰਨੇ ਇੰਨੇ ਪਸ਼ੂਆਂ ਦਾ। ਆ ਵੀਡੀਓ ਵੱਢਦੇ, ਵੀਡੀਓ ਬਣਾਉਣ ਲਈ ਇੱਕ ਫਾਂਟ ਲਾ ਕੇ ਦੂਜੀ ਫਾਂਟ ਤੁਰ ਤੁਰ ਪਈ ਪਿਆ। ਇਹ ਚੀਜ਼ ਹੁੰਦੀ ਆ। ਨਾਲੇ ਵੀਰੇ ਖਰਚਾ ਬਹੁਤ ਘੱਟ ਆ ਇਹਦਾ, ਬਾਹਲਾ ਖਰਚਾ ਨਹੀਂ ਹੈਗਾ ਇਹ ਚੀਜ਼ ਦਾ। ਸਾਢੇ ਕੁ ਗਿਆਰਾਂ ਹਜ਼ਾਰ ਦੀ ਆ ਜਾਂਦੀ ਆ। ਬਾਕੀ ਇੱਕ ਦੂਜੀ ਵੀ ਸਸਤੀ ਵੀ ਨੇ, ਤੇ ਜਿਹਨੂੰ ਲੋਟ ਲੱਗਦਾ ਉਹ ਬੰਦਾ ਲੈ ਆਉਂਦਾ ਗਾ।